ਦੁਆਬਾ ਅਕੈਡਮੀ ਦੇ ਵਿੱਚ।
ਗੇਮ ਇਹ ਅਸੀਂ ਗੇਮ ਚ ਪਾਵਾਂਗੇ ਨਾ ਬਹੁਤ।
ਲਓ ਜੀ, ਫੁੱਟਬਾਲ ਸ਼ੁਰੂ ਹੋ ਗਿਆ ਆ
ਓਏ, ਲਾਈਨ ਚ ਲਾਈਨ ਲਾਈਨ ਚ ਖੜੋ ਇੱਥੇ। ਓ ਇੱਧਰ ਲਾਈਨ ਬਣੀ ਹੁੰਦੀ ਆ, ਲਾਈਨ ਚ ਖੜੋ,
ਤੇ ਅਕੈਡਮੀ ਦੀ ਸ਼ੁਰੂਆਤ ਕਰ ਰਹੇ ਆ ਸੰਜੀਵ ਭਾਜੀ। ਸਾਰੇ ਆਪਣੇ ਯਾਰਾਂ ਦੋਸਤ ਜਿੰਨੇ ਵੀਰ ਆ ਆਪਣੇ, ਸਾਰੇ ਸਹਿਯੋਗ ਨਾਲ ਅਕੈਡਮੀ ਜਿਹਦਾ ਬੱਚਿਆਂ ਨੂੰ ਗਾਹਾਂ ਹੁਣ ਖਿਲਾਉਣਾ ਸ਼ੁਰੂ ਕਰਨਾ ਕਹਿੰਦੇ ਫੁੱਟਬਾਲ,
ਲਾਈਨ ਚ ਉਧਰ ਉਧਰ ਐ ਨੂੰ ਇੱਧਰ ਲਾਈਨ ਚ ਹੋਵੋ, ਲਾਈਨ ਇੱਧਰ ਲਾਈਨ ਕਿੱਦਾਂ ਖੜੀ, ਪਤਾ ਕਿੱਦਾਂ ਖੜਨਾ ਇੱਧਰ ਆ। ਚਲੋ ਲਾਈਨ ਚ ਖੜਨਾ ਕਿੱਥੇ
ਤੇ ਇਹਨਾਂ ਨੂੰ ਪ੍ਰੈਕਟਿਸ ਕਰਾਣੀ ਤੇ ਇਹਨਾਂ ਦੇ ਗਾਹਾਂ ਹੁਣ ਮੈਚ ਕਰਾਇਆ ਕਰਾਂਗੇ, ਜੋ ਵੀ ਬਣਦਾ ਸਰਦਾ ਕਰਾਂਗੇ ਪੂਰਾ। ਪੁੱਛੋ ਭਾਜੀ ਇਹਨਾਂ ਨੂੰ ਕਿੱਦਾਂ।
ਦੇਖੋ ਹੈਗੀ ਆ।
ਹਾਂਜੀ, ਖੇਲਣ ਨੂੰ ਸਾਰੇ ਤੁਸੀਂ ਤਿਆਰ ਆ? ਹੈਂ, ਤੇ ਸਾਰੀ ਗੱਲ ਵੀ ਮੰਨਣੀ ਪੈਣੀ ਕੋਚ ਸਾਹਿਬ ਦੀ, ਤੁਹਾਨੂੰ ਪਤਾ ਹੀ ਹੈ ਹਨਾ। ਮੰਨੂਗੇ ਨਾ ਤਾਂ ਹੀ ਫਾਇਦਾ ਆ। ਉੱਚੀ ਬੋਲੋ ਜਰਾ ਵੀ ਤੁਸੀਂ ਸਹਿਮਤ ਆ ਜਾਣੀ ਖੇਲਣਾ ਪਿੰਡ ਦੀ ਟੀਮ ਹੋਣੀ ਚਾਹੀਦੀ ਆ। ਪਹਿਲਾਂ ਸਾਡੇ ਪਿੰਡ ਦੀ ਟੀਮ ਬਹੁਤ ਵਧੀਆ ਹੁੰਦੀ ਸੀ, ਠੀਕ ਆ, ਕਿਸੇ ਟਾਈਮ ਤੇ। ਆਪਾਂ ਚਾਹੁੰਦੇ ਆ ਕਿ ਚਲੋ ਦੁਬਾਰਾ ਫੇਰ ਉਹ ਦੌਰ ਆਵੇ ਕਿ ਨਿਆਣੇ ਚਲੋ ਇੱਧਰ ਨੂੰ ਗੇਮ ਵੱਲ ਨੂੰ ਧਿਆਨ ਹੋਵੇ, ਨਸ਼ਿਆਂ ਤੋਂ ਬਚਣ ਗਾਹਾਂ ਦੀ ਪੀੜ੍ਹੀ।
ਦੋ ਹਜ਼ਾਰ ਦਸ ਤੋਂ ਬਾਅਦ
ਤੇ ਅਸੀਂ ਇਕੱਠੇ ਹੋ ਕੇ ਸਾਰੇ ਆ ਭਰਾ ਕਰ ਰਹੇ ਆ ਜਿੰਨੇ ਵੀ ਆ, ਤੇ ਇੱਥੇ ਕਈ ਹੈ ਵੀ ਨਹੀਂ ਆ, ਉਹ ਉਹ ਵੀ ਨਾਲ ਹੀ ਆ ਬੰਦੇ ਆਪਣੇ।
ਉਹ ਹੋ ਗਿਆ, ਅੱਜ ਤੋਂ ਕੰਮ ਆ ਜਾਣਾ, ਕੱਲ ਤੋਂ ਦੇਣੀ ਆ ਇਹਨਾਂ ਦਾ ਕੰਮ।
ਤੇ ਸਾਰੇ ਬੱਚੇ ਜਿੰਨੇ ਵੀ ਆਪਾਂ ਵੱਧ ਤੋਂ ਵੱਧ ਇੱਥੇ ਲਿਆਣੇ ਆ, ਆਪਸ 'ਚ ਲੜਨਾ ਨਹੀਂ, ਪਿਆਰ ਭਾਵਨਾ ਨਾਲ ਖੇਲਣਾ ਸਾਰਿਆਂ ਨੇ, ਸ਼ੂ ਵਗੈਰਾ ਜੋ ਵੀ ਡਰੈਸ ਹੋ ਕੇ ਖੇਲਣਾ ਸਾਰਿਆਂ ਨੇ, ਠੀਕ ਆ। ਤੇ ਕੱਲ ਤੋਂ ਆਪਣੀ ਤਿਆਰੀ ਖਿੱਚ ਲਓ,
ਕਿੱਟ ਪਾ ਕੇ ਆਣੀ ਆ।
ਗਾਲਾਂ ਵੀ ਪੈਣੀਆਂ, ਸਾਰਾ ਕੁਝ ਹੋਣਾ।
ਦੇਖੋ, ਯੂਨੀਫਾਰਮ ਹੈਗੀ ਉਹ ਪਾ ਕੇ, ਬਾਕੀ ਸਮਾਨ ਜੇ ਕੋਈ ਨਹੀਂ ਹੈਗਾ ਨਾ ਉਹਦਾ ਵੀ ਹੱਲ ਕਰਾਂਗੇ। ਬਾਕੀ ਤੁਸੀਂ ਜਿੱਦਾਂ ਪਹਿਲਾਂ ਆ ਕੇ ਫੁੱਟਬਾਲ ਨਹੀਂ ਖੇਲਣਾ ਕਿਸੇ ਨੇ ਵੀ, ਪਹਿਲਾਂ ਆਪਣੇ ਚੱਕਰੇ ਲਾਣੇ ਆ, ਜੋ ਵੀ ਐਕਸਰਸਾਈਜ਼ ਹੈਗੀ ਆ ਉਹ ਕਰਨੀ ਆ।
ਜੋ ਵੀ ਤੁਹਾਨੂੰ ਦੱਸੂਗੇ ਸੀਨੀਅਰ ਭਾਜੀ।
ਹਾਂ, ਤੇ ਜਿਸ ਨੇ ਵਿਸਲ ਮਾਰ ਕੇ ਵਿਸਲ ਮਾਰਤੀ ਨਾ, ਏਦਾਂ ਲਾਈਨ 'ਚ ਰਹਿਣਾ। ਇਹ ਆਹ ਦੀ ਪੋਜੀਸ਼ਨ, ਆਹ ਪੋਜੀਸ਼ਨ ਦਿਖਾਣਾ ਪਿੱਛੇ ਏਦਾਂ ਨਹੀਂ ਆਹ
ਕਹਾਂ ਤੁਹਾਡੇ ਮੈਚ ਵੀ ਕਰਾਵਾਂਗੇ ਅਕੈਡਮੀਆਂ ਨਾਲ।
ਐਦਾਂ ਐਦਾਂ ਆ ਭਾਈ ਦੱਸਿਓ, ਐਦਾਂ ਨਹੀਂ ਆ ਆ।
ਆਹੋ, ਇਹਨਾਂ ਨੂੰ ਖਾਣ ਦਾ ਵੀ ਤਰੀਕਾ ਉਹ ਇਹ ਆ ਤੇ ਸਾਡੇ ਸੁਣਨਾ ਕੀ ਆ, ਆਪਣੀਆਂ ਗੱਲਾਂ ਨਹੀਂ ਕਰਨੀਆਂ ਇੱਕ ਦੂਜੇ ਨੂੰ। ਜਿਹਨੇ ਖੇਡਣਾ ਠੀਕ ਆ, ਨਹੀਂ ਖੇਲਣ ਰੂਹ ਕਰਦੀ ਹੋਊਗੀ, ਭਾਵੇਂ ਘਰ ਨੂੰ ਚੱਲ ਜਾਣ, ਹੋਰ ਬੰਦੇ ਬਹੁਤ ਸਾਡੇ ਕੋਲ।
ਕੱਲ ਤੋਂ ਆਪਣੇ ਨਾਲ ਦੇ ਵੀ ਲੈ ਕੇ ਆਣੇ ਜਿੰਨੇ ਹੈਗੇ।
ਤੇ ਪਤਾ ਕੀ ਆ, ਦੇਖੋ ਅਕੈਡਮੀ 'ਚ ਜਾਂਦੇ ਆ ਪੈਂਤੀ ਪੈਂਤੀ ਸੌ ਰੁਪਇਆ, ਤਿੰਨ ਤਿੰਨ ਹਜ਼ਾਰ ਫੀਸਾਂ ਦੇ ਕੇ ਖੇਲਦੇ ਆ।
ਉੱਥੇ ਚਾਲੀ ਪੰਜਾਹ ਬੰਦੇ ਅਕੈਡਮੀ 'ਚ ਖੇਡਦੇ ਹੋਏ, ਉੱਥੇ ਪੈਸੇ ਨਹੀਂ ਲੱਗਦੇ ਆ,
ਇੱਥੇ ਤੁਹਾਨੂੰ ਫ੍ਰੀ 'ਚ ਕੋਚਿੰਗ ਮਿਲਣੀ ਆ ਹਨਾ।
ਸਾਰਾ ਕੁਝ ਮਿਲੂਗਾ, ਖਾਣ ਨੂੰ ਮਿਲੂਗਾ, ਕਿੱਟਾਂ ਵੀ ਮਿਲਣਗੀਆਂ, ਜੇ ਕੋਈ ਨਹੀਂ ਹੈਗੀ ਉਹਨੂੰ ਕਿੱਟ ਵੀ ਦੇਵਾਂਗੇ। ਇਹ ਆ ਵੀ ਸਵੇਰੇ ਚਾਰ ਤੱਕ ਸਾਢੇ ਪੰਜ ਵਜੇ ਕਰੈਕਟ ਇੱਥੇ ਆ ਜਾਓ, ਤੇ ਮੁੰਡੇ ਹੋਰ ਵੀ ਹੈਗੇ ਉਹ ਐਕਸਰਸਾਈਜ਼ ਕਰਾਊਗੇ, ਜਿਹਨੇ
ਬਾਹਰ ਖੇਲਣਾ ਦਿਲੋਂ ਆ,
ਆਪਣੇ ਜਿੰਨੇ ਨਾਲ ਜੁੜਦੇ ਉਹਨੂੰ ਲੈ ਕੇ ਆਓ।
ਮੈਚ ਕਰਾਉਣਾ ਹੋਊਗਾ ਮੈਚ ਕਰਾਂਗੇ, ਜਿੱਦਣ ਮੈਚ ਕਰਾਉਣਾ ਹੋਊਗਾ ਮੈਚ ਕਰਾਵਾਂਗੇ। ਤੇ ਬਾਕੀ ਤੁਸੀਂ ਆਪਣਾ ਦੌੜ ਚੱਕਰ ਜਿੰਨੇ ਵੀ ਆ ਐਕਸਰਸਾਈਜ਼ ਕਰਨੀ ਆ। ਬਾਕੀ ਇਹ ਦੇਖ ਲਓ ਤੁਸੀਂ, ਫੁੱਟਬਾਲ ਹੈਗਾ ਹਾਲੇ ਤੁਹਾਡੇ ਕੋਲ ਦੋ ਤਿੰਨ, ਤੁਹਾਨੂੰ ਕੋਈ ਲੋੜ ਨਹੀਂ ਹਾਲੇ, ਹਾਲੇ ਤੁਹਾਨੂੰ ਜ਼ਰੂਰ ਦੌੜਨ ਦੀ ਆ। ਕੱਲ੍ਹ ਤੋਂ ਹੋਰ ਮੁੰਡਿਆਂ ਨੂੰ ਵੀ ਬੁਲਾਓ, ਜਿਹਨਾਂ ਦੀ ਲਿਸਟ ਬਣਾ ਕੇ ਦੀਪੂ ਨੂੰ ਦੇ ਦੇਣੀ ਆ, ਇਹਨੇ ਆ ਕੇ ਫੋਨ ਨੰਬਰ ਵਗੈਰਾ
ਖੇਲਣਾ ਤੁਸੀਂ ਆ,
ਕਾਗਜ਼ਾਂ ਤੇ ਨਾਮ ਵਗੈਰਾ ਲਿਖ ਦਿਓ।
ਲਿਖ ਲੈਣੇ ਆ ਸਾਰੇ ਬੰਦੇ, ਜਿਹੜਾ ਹੈਗਾ ਐਬਸੈਂਟ ਉਹ ਉਹਨੂੰ ਦੂਜੇ ਦਿਨ ਦੇਖਾਂਗੇ ਕੀ ਕਰਨਾ ਉਹਨੂੰ।
ਖੇਲਣਾ ਤੁਸੀਂ ਆ, ਆਪਾਂ ਸਾਥ ਦੇ ਸਕਦੇ ਤੁਹਾਡਾ, ਠੀਕ ਆ, ਹਰ ਤਰ੍ਹਾਂ ਨਾਲ ਖੇਲਣਾ ਤੁਸੀਂ ਆ, ਦਿਲੋਂ ਖੇਲਿਓ ਤਾਂ ਵਧੀਆ, ਤੁਹਾਡੇ ਮੈਚ ਮੂਚ ਗਾਹਾਂ ਕਰਾਵਾਂਗੇ ਆਲੇ ਦੁਆਲੇ ਅਕੈਡਮੀਆਂ ਨਾਲ, ਠੀਕ ਆ।
ਚਲੋ ਬਾਕੀ ਤੁਹਾਡਾ ਕੋਈ ਹੈਗਾ ਵਾ,
ਪਰ ਪਹਿਲਾਂ ਸਭ ਤੋਂ ਪ੍ਰੈਕਟਿਸ ਜ਼ਰੂਰੀ ਆ। ਅੱਜ ਤਾਂ ਤੁਸੀਂ ਥੋੜੇ ਜਾਣੇ ਆ, ਕੱਲ੍ਹ ਨੂੰ ਹੋਰ ਵੀ ਚਲੋ ਆ ਜਾਣੇ ਜਿੰਨੇ ਵੀ ਬੰਦੇ ਆ, ਠੀਕ ਆ।
ਤੁਸੀਂ ਲਾ ਲਾ ਹੁਣ ਮਾੜੇ ਮਾੜੇ ਚੱਕਰ ਚੁੱਕਰ ਲਾ ਲਾ, ਜੇ ਖੇਡਣਾ ਤਾਂ ਇੱਥੇ ਆਕਸੀਜਨ ਪਾ ਦੇ ਲਓ, ਲਾਈ ਲੈ
ਕਰੋ ਇਹਨੂੰ ਗੇਮ ਨੂੰ ਗੇਮ ਵਾਂਗੂ ਖੇਡਣਾ, ਜਿੱਦਾਂ ਅਸੀਂ ਪਹਿਲਾਂ ਧੂਸਾਂ ਵਾਂਗੂ ਖੇਡਦੇ ਉਹ ਕੰਮ ਨਹੀਂ ਕਰਨਾ, ਐਨ ਪਿਆਰ ਨਾਲ ਜਿੱਦਾਂ ਗੇਮ ਖੇਲੀ ਦੀ ਆ, ਗੇਮ ਨੂੰ ਗੇਮ ਵਾਂਗੂ ਖੇਡਣਾ, ਕੋਈ ਲੜਾਈ ਝਗੜਾ ਨਹੀਂ ਆਪਸ, ਠੀਕ ਆ।
ਨਹੀਂ ਤਾਂ ਅਸੀਂ ਯਾਰ ਅਕੈਡਮੀ 'ਚ ਮੈਂ ਜਾ ਕੇ ਦੱਸਿਆ ਸਾਡੇ ਕੋਲ ਆਪ ਟਾਈਮ ਨਹੀਂ ਚੱਬਿਆ। ਨਹੀਂ ਨਹੀਂ ਚੱਕਰ ਨਹੀਂ ਏਦਾਂ ਦੌੜਨਾ ਕਰਨਾ ਆਰਾਮ ਨਾਲ, ਇੱਥੇ ਦੌੜਦੇ ਇੱਧਰ ਨੂੰ ਜਾਓ ਹੌਲੀ ਹੌਲੀ, ਆ ਆ ਹਿਸਾਬ ਤੇ ਏਦਾਂ ਬਾਹਾਂ ਵੀ ਲੱਤਾਂ ਇੱਧਰ ਨੂੰ ਜਾਓ, ਦੋ ਦੋ ਸਾਰੇ ਜਣੇ ਬਰਾਬਰ ਬਰਾਬਰ ਆਰਾਮ ਨਾਲ।
ਨਹੀਂ, ਗਲਤੀ ਕਰਦੇ ਬਹੁਤ ਭਾਜੀ, ਗਲਤੀ ਹੋ ਗਈ ਬਹੁਤ।
ਬਾਹਾਂ ਏਦਾਂ ਪੂਰੀ ਐਕਸਰਸਾਈਜ਼ ਪਾਉਣ ਦਾ ਵੀ ਤਰੀਕਾ ਇਹ ਨਹੀਂ ਕਿ ਏਦਾਂ ਲੱਤਾਂ ਇਕੱਠੀਆਂ ਕਰਕੇ ਆਰਾਮ ਨਾਲ ਜਾਓ।
ਛੋਟੀ ਜਿਹੀ ਸ਼ੁਰੂਆਤ ਸ਼ੁਰੂ ਕੀਤੀ ਆ ਅੱਜ।
ਉਹ ਪ੍ਰਿੰਸ
ਮੇਨ ਮੋਟਿਵ ਇਹੀ ਆ ਕਿ ਬੱਚੇ ਸ਼ੌਂਕ ਜਾਗੇ ਇਹਨਾਂ 'ਚ ਗੇਮ ਦਾ।
ਆਹੋ, ਦਸ ਦਸ ਉੱਥੇ ਮਾਰੇ, ਕਹਿੰਦਾ ਭੈਣ ਚੋ, ਕਹਿੰਦਾ ਪੁੱਛੋ ਮੈਂ ਲਾਣਾ ਹੌਲੀ ਹੌਲੀ ਬਰਾਬਰ ਰੱਖਣਾ, ਬਰਾਬਰ ਰੱਖ ਕੇ ਦੌੜੀ ਜਾਂਦਾ ਕਾਕਾ।
ਅੱਜ ਤੋਂ ਸ਼ੁਰੂ ਆ। ਜਿਹੜੇ ਵੀ ਬੱਚੇ ਪਿੰਡ ਦੇ ਖੇਲਣ ਦੇ ਚਾਹਵਾਨ ਆ, ਉਹ ਆਪਣੀਆਂ ਕਿੱਟਾਂ ਪਾ ਕੇ ਕੱਲ੍ਹ ਨੂੰ ਸਾਢੇ ਪੰਜ ਵਜੇ ਗਰਾਊਂਡ 'ਚ ਆ ਜਾਣ ਤੇ ਪ੍ਰੈਕਟਿਸ ਸ਼ੁਰੂ ਆ। ਸੰਜੀਵ ਭਾਜੀ ਪੁਰਾਣਾ ਪਲੇਅਰ ਆ, ਦੇਖ ਲਓ ਫੁੱਟਬਾਲ ਦਾ ਸ਼ੌਂਕ ਆ ਪੂਰਾ, ਗਰਾਊਂਡ ਸਾਫ਼ ਕਰ ਰਿਹਾ ਮਾਲੇ। ਇਹਨੂੰ ਸ਼ੌਂਕ ਆ ਪੂਰਾ ਕਿ ਮੁੰਡੇ ਪਿੰਡ ਦੇ ਖੇਲਣ, ਟੀਮ ਦੁਬਾਰਾ ਖੇਲਦੀ ਹੋ ਜਾਏ ਪਿੰਡ ਦੀ। ਲੱਗਾ ਆਪਣੀ ਡਿਊਟੀ ਤੇ ਵਿਚਾਰਾ ਪੰਜ ਵਜੇ ਦਾ।
ਨਹੀਂ, ਇਹ ਇਹ ਨਹੀਂ ਕਿ ਇੱਕ ਦਿਨ ਆ ਗਏ, ਅੱਜ ਆ ਗਏ ਆ ਤੇ ਕੱਲ ਨੂੰ ਆਉਣਾ ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈ ਨਾ ਖੇਡੋ ਕੱਖ। ਪੈਰ ਜਿੱਦਾਂ ਮੋੜ ਕੇ ਦੂਆ ਪੈਰ ਸਿੱਧਾ ਰੱਖ ਕੇ ਉਹ ਤੇ ਹੁਣ ਉਹ ਉੱਥੇ ਆ ਕੇ ਨਾ ਏਦਾਂ ਹੌਲੀ ਹੌਲੀ ਏਦਾਂ ਨਾ ਏਦਾਂ ਏਦਾਂ ਜਾਣਾ, ਇਹਦੇ ਨੀਵੇਂ ਹੋ ਕੇ ਏਦਾਂ। ਉਹ ਉੱਥੇ ਲੈ ਸਾਰੀ ਲਾਈਨ ਬਣਾ ਲਾ ਮੁੰਡੇ ਮੂਹਰੇ ਹੋਣਾ ਮੋਰੇ ਇੱਥੇ ਲਾਈਨ ਚ, ਲਾਈਨ ਇੱਧਰ ਲਾਈਨ ਚ ਦੇ ਏਦਾਂ।
ਬਾਕੀ ਐਕਸਰਸਾਈਜ਼ ਆਪਣੇ ਫੌਜੀ ਸਾਹਿਬ ਵੀ ਲਵਾਇਆ ਕਰੂਗੇ ਇਹਨਾਂ ਨੂੰ। ਫੌਜੀ ਸਾਹਿਬ ਆਪਣੇ ਐਕਸਰਸਾਈਜ਼ ਲਵਾ ਰਹੇ ਆ ਬੱਚਿਆਂ ਨੂੰ, ਦੇਖੋ।
ਚਲੋ ਹੋ ਲਾਈਨ ਸਿੱਧਾ ਦੱਸਿਆ ਉਹੀ ਪੋਜੀਸ਼ਨ ਖੜਨਾ, ਉਹੀ ਪੋਜੀਸ਼ਨ। ਕਿਹੜੀ ਪੋਜੀਸ਼ਨ ਤੁਹਾਡੀ? ਥੋੜਾ ਗੈਪ, ਹੱਥ ਦਾ ਗੈਪ।
ਸ਼ੁਰੂਆਤ ਹੋ ਚੁੱਕੀ ਆ, ਸਾਥ ਦਿਓ ਸਾਰੇ ਜਾਣੇ।
ਜਿਹੜਾ ਗਲਤ ਕਰਦਾ ਮੂਹਰੇ ਆ ਜਾ। ਚੱਲ ਉਹ ਤੇ ਲੱਗ ਖੁੱਲੀ ਸਾਈਡ ਉੱਧਰ ਚੱਲ। ਪਹਿਲਾਂ ਦੇਖ, ਪਹਿਲਾਂ ਇੱਧਰ ਦੇਖ ਕੀ ਕਰਦਾ ਆ ਦੀਪ ਦੇਖ ਕਿੱਦਾਂ ਕਰਦਾ। ਪਹਿਲਾਂ ਗਿੱਟੇ ਜੋੜ ਇੱਥੋਂ ਇੱਥੇ, ਇੱਥੋਂ ਇੱਥੇ ਜੋੜ ਕੇ ਏਦਾਂ ਮਾਰਨਾ। ਹਾਂ, ਅਗਲੇ ਬਣਾ ਕੇ ਚੱਲਦੇ ਅਗਲੇ ਨੂੰ। ਹੁਣ ਵੀ ਰਹਿਣ ਦੇ ਓਏ। ਉੱਥੇ ਚੱਲ, ਤੁਸੀਂ ਤੁਸੀਂ ਦਿਓ ਇੱਕ ਦੂਜੇ ਨੂੰ ਬਾਲ। ਉੱਥੇ ਦਿਓ ਦੇ ਇੱਕ ਦੂਜੇ ਨੂੰ। ਹਾਂ, ਚੱਲ ਦੇ ਬਾਲ, ਚੱਲ ਚੱਲ ਦੇ, ਬਾਅਦ ਚ ਹੋ ਜਾਣੀ ਦੇ ਬਾਲ।
ਜਿਹੜਾ ਵੀ ਖੇਲਣ ਦਾ ਚਾਹਵਾਨ ਆ ਬੱਚਾ, ਉਹ ਕੱਲ ਸ਼ਾਮ ਸਾਢੇ ਪੰਜ ਤੋਂ ਗਰਾਊਂਡ 'ਚ ਆ ਜਾਵੇ। ਅਕੈਡਮੀ ਦੀ ਸ਼ੁਰੂਆਤ ਹੋ ਚੁੱਕੀ ਹੈ ਪਿੰਡ 'ਚ, ਫ੍ਰੀ ਬਿਲਕੁਲ, ਤੇ ਪ੍ਰੈਕਟਿਸ ਕਰਾਉਣਗੇ ਸਾਡੇ ਸੰਜੀਵ ਭਾਜੀ। ਤੇ ਆਪਣੇ ਬੱਚਿਆਂ ਨੂੰ ਭੇਜੋ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ, ਤਾਂ ਜੋ ਪਿੰਡ ਦੀ ਇੱਕ ਟੀਮ ਵਧੀਆ ਬਣ ਸਕੇ ਫੁੱਟਬਾਲ ਦੀ। ਰਾਮ ਰਾਮ ਜੀ, ਮਿਲਦੇ ਆ।